ਹਾਂਜੀ ਮੇਰਾ ਨਾਮ ਰਜਨੀ ਸ਼ਰਮਾ ਨਿਵਾਸੀ ਆਪਾਂ ਤਾਰੀਵਾਲ ਦੇ ਅਸੀਂ ਰਗਨਾਥ ਮੰਦਰ ਵਿੱਚ ਤੀਆਂ ਦਾ ਤਿਹਾਰ ਮਨਾ ਰਹੇ ਹਾਂ ਜੋ ਕਿ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਪਿਛਲੇ ਸਾਲ ਵੀ ਆਪਾਂ ਤੀਆਂ ਦਾ ਤਿਹਾਰ ਮਨਾਇਆ ਤੇ ਇਸ ਸਾਲ ਵੀ ਆਪਾਂ ਸਾਰੇ ਬੜੇ ਹੀ ਭੈਣ ਭਰਾਵਾਂ ਸਾਰਿਆਂ ਨਾਲ ਸਹਿਯੋਗ ਦੇ ਨਾਲ ਹੀ ਸਭ ਕੰਮ ਹੋ ਰਿਹਾ ਹੈ ਬਾਕੀ ਰਗਨਾਥ ਮੰਦਰ ਦਾ ਆਪਾਂ तहे ਦਿਲ ਤੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਯੋਗ ਵਾਸਤੇ ਜਗ੍ਹਾ ਦਿੱਤੀ ਔਰ ਕਿਰਨ ਮਹਾਜਨ ਜੀ ਔਰ ਮੈਮ ਮਿਲ ਕੇ ਆਪਾਂ ਯੋਗ ਕਰਵਾਨੇ ਆ ਔਰ ਯੋਗਾ ਨਾਲ ਹੀ ਸਾਡੇ ਸਾਰੇ ਭੈਣਾਂ ਜੁੜੀਆਂ ਆਈਆਂ ਨੇ ਔਰ ਕਹਿ ਰਹੀਆਂ ਸੇ ਆਪਾਂ ਤੀਆਂ ਦਾ ਤਿ ਬਹੁਤ ਹੀ ਅੱਛਾ ਇੱਕ ਲੈਸਨ ਵੀ ਦੇ ਰਿਹਾ ਹੈ ਕਿਉਂਕਿ ਪਹਿਲੇ ਹੀ ਸਮੇਂ ਵਿੱਚ ਤੀਆਂ ਦਾ ਤਿਉਹਾਰ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ ਧੀਰੇ ਧੀਰੇ ਕਰਦੇ ਆ ਸਾਡੀ ਵਿਸੇਤ ਖੋਈ ਜਾ ਰਹੀ ਸੀ ਔਰ ਫਿਰ ਅਸੀਂ ਆ ਸਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਆਪਾਂ ਸਾਰੇ ਮਿਲ ਕੇ ਮਨਾਵਾਂਗੇ ਪਹਿਲਾਂ ਟਾਈਮ 'ਚ ਪੇਕੇ ਜਾਂਦੀਆਂ ਸੀ ਲੜਕੀਆਂ ਇਕੱਠੀਆਂ ਹੁੰਦੀਆਂ ਸੀ ਆਪਣੇ ਦੁੱਖ ਸੁੱਖ ਫੋਲਦੀਆਂ ਸੀ ਉਹ ਤੀਆਂ ਦਾ ਤਿਉਹਾਰ ਮਨਾਉਂਦੀਆਂ ਸੀ ਉਹ ਖਤਮ ਹੋਇਆ ਜਾ ਰਿਹਾ ਸੀ ਪਰ ਫਿਰ ਅੱਜ ਦੇਖਣ ਚ ਆ ਰਿਹਾ ਹੈ ਕਿ ਜਗ੍ਹਾ ਜਗ੍ਹਾ 'ਚ ਐ ਰੁਗਨਾਤ ਮੰਦਨ ਨਹੀਂ ਹੋਲੀ ਲਈ ਸਾਰੇ ਹੀ ਮਨਾ ਰਹੇ ਨੇ ਔਰ ਸਾਰਾ ਬੜਾ ਅੱਛਾ ਫੀਲ ਕਰ ਰਹੇ ਨੇ ਕਿ ਇਹ ਪਾਇਆ ਸਾਰਾ ਮਨਾਈਏ ਔਰ ਸਾਰੇ ਨੇ ਪਹਿਨਪੜਾ ਖੁਸ਼ ਰਹੀਏ ਜੀ ਮੈਂ ਕਿਰਨ ਮਹਾਜਨ ਸਨਾਤਨ ਤਨੰਦ ਨਾਲ ਵੀ ਜੁੜੇ ਹੋਏ ਆਂ ਸੀ ਉਹਦੇ ਵੀ ਨੇ ਜ਼ਿਲ੍ਹਾ ਪ੍ਰਭਾਰੀਆਂ ਔਰ ਪਤੰਜਲੀ ਵੱਲੋਂ ਅਸੀਂ ਜੁੜੇ ਹੋਏ ਆਂ ਉਹਨਾਂ ਦਾ ਹੀ ਸਾਨੂੰ ਜ਼ਿਲ੍ਹਾ ਇੰਚਾਰਜ ਆ ਔਰ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸਭਿਆਚਾਰ ਦਾ ਪ੍ਰੋਗਰਾਮ ਅਸੀਂ ਕਰਵਾਨੇ ਆ ਤੇ ਇਹ ਅੱਜ ਅਸੀਂ ਤਿੰਨਾਂ ਇਤਿਆਹ ਸਾਰੇ ਰਲ ਮਿਲ ਕੇ ਮੇਰੇ ਸਾਥ ਜੋਗਾ ਵਾਲੀਆਂ ਆਸ ਪੜੋਸ ਜਿੰਨੇ ਵੀ ਸਾਰੇ ਆ ਰਲ ਮਿਲ ਕੇ ਜੋਗਾ ਮਨਾ ਰਹੇ ਨੇ ਅੱਜ ਦੀ ਔਰਤ ਸਿਰਫ ਇੱਕ ਯੋਗਤ ਨਾਲ ਜੁੜੀ ਹੋਰ ਵੀ ਬਹੁਤ ਜਿਆਦਾ ਉੱਚੇ ਚ ਪੱਧਰ ਤੇ ਗਈ ਹੋਈ ਹੈ ਜਿੱਨਾ ਕਿ ਪਾਇਲਟ ਹੈ ਕੋ ਜਹਾਜਾਂ ਤੱਕ ਹਵਾਈ ਜਹਾਜ਼ ਤੱਕ ਪਹੁੰਚੀ ਹੈ ਕੋਈ ਕੋਈ ਚੰਦਰਮਾ ਤੱਕ ਪਹੁੰਚੀ ਹੋਈ ਹੈ ਅੱਜ ਦੀ ਔਰਤ ਇੱਕ ਨਿਰੇ ਘਾਰ ਜੋਗੀ ਨਹੀਂ ਰਹਿ ਗਈ ਬਹੁਤ ਸਮਾਜ ਵਾਸਤੇ ਅੱਗੇ ਵੱਧ ਚੱਲ ਕੇ ਕੰਮ ਕਰ ਰਹੀ ਹੈ ਤੇ 30 ਹਜ਼ਾਰ ਜਿਹੜਾ ਸੋਨ ਦੇ ਵੀ ਨਹੀਂ ਆਂਦਾ ਤੇ ਇਸ ਤਰ੍ਹਾਂ ਸ਼ਿਵਜੀ ਦੀ ਵੀ ਬੜੀ ਪੂਜਾਸ਼ਨਾ ਕਰਦੇ ਆ ਔਰ ਇੰਦਰ ਲੋਕ ਬਰਸ਼ਾ ਬਹੁਤ ਬਰਸਾਉਂਦੇ ਨੇ ਔਰ ਗਰਮੀ ਦੇ ਵਿੱਚ ਵੀ ਇਹ ਸਾਨੂੰ ਮਤਲਬ ਸ਼ੀਤਲਤਾ ਪ੍ਰਦਾਨ ਕਰਦੇ ਨੇ ਤੇ ਅੱਜ ਬਹੁਤ ਗਰਮੀ ਦਾ ਮੌਸਮ ਹੈ ਤੇ ਇਸ ਵਿੱਚ ਵੀ ਬੜੀਆਂ ਸਾਡੀਆਂ ਸਾੜੇ ਪੈਨਾ ਬੜੀਆਂ ਨੱਚ ਟੱਪ ਕੇ ਗਿੱਧਾ ਮਨਾ ਰਹੀਆਂ ਉਹ ਗਿੱਧਾ ਕਰ ਰਹੀਆਂ ਮੈਂ ਸਭ ਪੈਨਾ ਦਾ ਬਹੁਤ ਸ਼ੁਕਰੀਆਦਾ ਕਰਦੀ ਆ ਜਿਹੜੀਆਂ ਇੱਥੇ ਆਈਆਂ ਔਰ ਅਸੀਂ ਰਗਨਾਥ ਮੰਦਿਰ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਮਤਲਬ ਯੋਗਾ ਕਰਨ ਵਾਸਤੇ ਔਰ ਨੱਚ ਟੱਪਨ ਵਾਸਤੇ ਅਨੁਮਤੀ ਦਿੱਤੀ ਆ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਥੈਂਕ ਯੂ